ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ 10ਵੀਂ ਜਮਾਤ ਦੇ ਕੰਪਿਊਟਰ ਸਾਇੰਸ ਦੇ ਉਹਨਾਂ ਖਾਸ ਸਵਾਲਾਂ ਤੇ ਗੱਲ ਕਰਾਂਗੇ ਜਿਹੜੇ ਫਾਈਨਲ ਪੇਪਰ ਵਿੱਚ 6 ਨੰਬਰਾਂ ਦੇ ਆ ਸਕਦੇ ਨੇ।
ਹਾਂਜੀ, ਬਿਲਕੁਲ। ਤੇ ਅਧਿਆਪਕਾਂ ਨੂੰ ਵੀ ਬੇਨਤੀ ਹੈ ਕਿ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਪਹੁੰਚਾਉਣ, ਕਲਾਸ ਦੇ WhatsApp ਗਰੁੱਪਾਂ ਵਿੱਚ ਜ਼ਰੂਰ ਸਾਂਝਾ ਕਰਨ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਹਰ ਨਵੀਂ ਵੀਡੀਓ ਸਿੱਧਾ ਤੁਹਾਡੇ ਤੱਕ ਪਹੁੰਚ ਸਕੇ। ਚਲੋ ਫਿਰ ਸ਼ੁਰੂ ਕਰੀਏ। ਸਾਡੇ ਕੋਲ ਜੋ ਸਰੋਤ ਹਨ, ਉਹ ਸਾਨੂੰ ਇੱਕ ਸਫ਼ਰ ਤੇ ਲੈ ਕੇ ਜਾਂਦੇ ਨੇ ਜਿਸ ਦਾ ਨਾਮ ਹੈ ਡਿਜੀਟਲ ਸਿਰਜਣ ਦਾ ਸਫ਼ਰ।
ਬਿਲਕੁਲ, ਇਹ ਸਿਰਫ ਕਿਤਾਬੀ ਗੱਲਾਂ ਨਹੀਂ ਹਨ। ਅਸੀਂ ਸਮਝਾਂਗੇ ਕਿ ਇੱਕ ਆਈਡੀਆ ਤੋਂ ਲੈ ਕੇ ਇੱਕ ਪੂਰੀ ਵੈਬਸਾਈਟ ਜਾਂ ਇੱਕ ਛਪੀ ਹੋਈ ਕਿਤਾਬ ਤੱਕ ਦਾ ਸਫ਼ਰ ਕਿਵੇਂ ਤੈਅ ਹੁੰਦਾ ਹੈ।
ਅੱਛਾ, ਤਾਂ ਇਸ ਸਫ਼ਰ ਨੂੰ ਕਿਵੇਂ ਸਮਝਾਂਗੇ?
ਅਸੀਂ ਇਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਾਂਗੇ। ਪਹਿਲਾ, ਸਾਡੇ ਔਜ਼ਾਰ ਯਾਨੀ ਸੌਫਟਵੇਅਰ। ਫਿਰ ਇਹਨਾਂ ਔਜ਼ਾਰਾਂ ਨਾਲ ਇੱਕ ਡਿਜੀਟਲ ਢਾਂਚਾ ਬਣਾਉਣਾ ਯਾਨੀ HTML, ਤੇ ਅਖੀਰ ਵਿੱਚ ਉਸ ਢਾਂਚੇ ਨੂੰ ਸਜਾਉਣਾ ਤੇ ਦੁਨੀਆ ਸਾਹਮਣੇ ਪੇਸ਼ ਕਰਨਾ।
ਠੀਕ ਹੈ, ਚਲੋ ਫਿਰ ਪਹਿਲੇ ਹਿੱਸੇ ਤੋਂ ਸ਼ੁਰੂ ਕਰਦੇ ਹਾਂ, ਸਾਡੇ ਔਜ਼ਾਰ। ਜਦੋਂ ਅਸੀਂ ਡਿਜੀਟਲ ਦੁਨੀਆ ਦੀ ਗੱਲ ਕਰਦੇ ਹਾਂ ਤਾਂ ਸਾਡੇ ਔਜ਼ਾਰ ਹੁੰਦੇ ਨੇ ਸੌਫਟਵੇਅਰ। ਪਰ ਇਹ ਸੌਫਟਵੇਅਰ ਅਸਲ ਵਿੱਚ ਹੈ ਕੀ?
ਦੇਖੋ, ਇਸ ਨੂੰ ਸੌਖੇ ਤਰੀਕੇ ਨਾਲ ਸਮਝਦੇ ਹਾਂ। ਜੇ ਕੰਪਿਊਟਰ ਦਾ ਹਾਰਡਵੇਅਰ, ਮਤਲਬ ਸਕਰੀਨ, ਕੀਬੋਰਡ, ਇੱਕ ਸਰੀਰ ਹੈ, ਤਾਂ ਸੌਫਟਵੇਅਰ ਉਸ ਸਰੀਰ ਦਾ ਦਿਮਾਗ ਹੈ। ਤੇ ਇਸ ਦਿਮਾਗ ਦੀਆਂ ਦੋ ਮੁੱਖ ਕਿਸਮਾਂ ਨੇ। ਪਹਿਲਾ ਹੈ system software.
System software.
ਹਾਂਜੀ, ਇਹ ਕੰਪਿਊਟਰ ਨੂੰ ਚਲਾਉਣ ਵਿੱਚ ਮਦਦ ਕਰਦਾ ਹੈ। ਇਹਦੇ ਬਿਨਾਂ ਕੰਪਿਊਟਰ ਸਿਰਫ ਇੱਕ ਲੋਹੇ ਦਾ ਡੱਬਾ ਹੈ। ਜਿਵੇਂ ਕਿ ਵਿੰਡੋਜ਼ ਹੋ ਗਈ, ਇਹ ਇੱਕ ਸਿਸਟਮ ਸੌਫਟਵੇਅਰ ਹੈ।
ਅੱਛਾ, ਮਤਲਬ ਵਿੰਡੋਜ਼ ਤੋਂ ਬਿਨਾਂ ਕੰਪਿਊਟਰ ਚੱਲ ਹੀ ਨਹੀਂ ਸਕਦਾ। ਤਾਂ ਫਿਰ ਦੂਜੀ ਕਿਸਮ ਕਿਹੜੀ ਹੋਈ?
ਦੂਜੀ ਹੈ ਐਪਲੀਕੇਸ਼ਨ ਸੌਫਟਵੇਅਰ। ਇਹ ਉਹ ਖਾਸ ਕੰਮਾਂ ਲਈ ਬਣਾਏ ਜਾਂਦੇ ਨੇ ਜਿਨ੍ਹਾਂ ਨੂੰ ਯੂਜ਼ਰ ਯਾਨੀ ਅਸੀਂ ਵਰਤਦੇ ਹਾਂ।
ਜਿਵੇਂ ਕਿ?
ਜਿਵੇਂ MS Word, ਜਿਸ ਤੇ ਅਸੀਂ ਲਿਖਦੇ ਹਾਂ, ਜਾਂ ਕੋਈ ਵੀਡੀਓ ਗੇਮ। ਇਹ ਸਾਰੇ ਐਪਲੀਕੇਸ਼ਨ ਸੌਫਟਵੇਅਰ ਨੇ।
ਸਮਝ ਗਿਆ। ਤਾਂ ਅੱਜ ਕੱਲ੍ਹ ਸਾਡੇ ਕੋਲ ਦੋ ਤਰ੍ਹਾਂ ਦੇ ਟੂਲ ਨੇ, ਆਨਲਾਈਨ ਤੇ ਆਫਲਾਈਨ। ਸਰੋਤਾਂ ਵਿੱਚ ਇਹਨਾਂ ਦੇ ਫਾਇਦੇ ਨੁਕਸਾਨ ਦੱਸੇ ਗਏ ਨੇ।
ਹਾਂ, ਤੇ ਇਹ ਬਹੁਤ ਜ਼ਰੂਰੀ ਸਵਾਲ ਬਣ ਸਕਦਾ ਹੈ। ਆਨਲਾਈਨ ਆਫਿਸ ਟੂਲਸ ਜਿਵੇਂ Google Docs ਦੇ ਕੁਝ ਖਾਸ ਫਾਇਦੇ ਨੇ।
ਕੀ ਫਾਇਦੇ ਨੇ?
ਪਹਿਲਾ, ਇਹਨਾਂ ਨੂੰ ਕੰਪਿਊਟਰ ਤੇ ਇੰਸਟਾਲ ਕਰਨ ਦੀ ਲੋੜ ਨਹੀਂ ਪੈਂਦੀ। ਦੂਜਾ, ਇਹ ਲਗਭਗ ਮੁਫਤ ਹੁੰਦੇ ਨੇ। ਤੇ ਤੀਜਾ, ਤੁਸੀਂ ਇਹਨਾਂ ਨੂੰ ਕਿਸੇ ਵੀ ਕੰਪਿਊਟਰ ਤੋਂ ਵਰਤ ਸਕਦੇ ਹੋ, ਬਸ ਲੌਗਇਨ ਕਰਨਾ ਪੈਂਦਾ ਹੈ।
ਪਰ ਇਹਨਾਂ ਦਾ ਕੋਈ ਨੁਕਸਾਨ ਵੀ ਤਾਂ ਹੋਵੇਗਾ?
ਬਿਲਕੁਲ। ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਇਹਨਾਂ ਦੀ ਵਰਤੋਂ ਲਈ ਹਮੇਸ਼ਾ ਇੰਟਰਨੈਟ ਚਾਹੀਦਾ ਹੈ। ਜੇ ਇੰਟਰਨੈਟ ਬੰਦ ਤਾਂ ਤੁਹਾਡਾ ਕੰਮ ਵੀ ਬੰਦ।
ਸਹੀ ਗੱਲ ਹੈ। ਤੇ ਆਫਲਾਈਨ ਟੂਲ ਜਿਵੇਂ MS Word, ਉਹਦਾ ਕੀ ਹਿਸਾਬ ਹੈ?
ਉਹ ਇਸ ਦੇ ਬਿਲਕੁਲ ਉਲਟ ਨੇ। MS Word ਨੂੰ ਚਲਾਉਣ ਲਈ ਇੰਟਰਨੈਟ ਦੀ ਕੋਈ ਲੋੜ ਨਹੀਂ। ਤੁਹਾਡੀਆਂ ਸਾਰੀਆਂ ਫਾਈਲਾਂ ਤੁਹਾਡੇ ਕੰਪਿਊਟਰ ਦੀ ਹਾਰਡ ਡਿਸਕ ਵਿੱਚ ਸੇਵ ਹੁੰਦੀਆਂ ਨੇ।
ਤੇ ਇਹਨਾਂ ਵਿੱਚ ਫੀਚਰ ਵੀ ਆਮ ਤੌਰ ਤੇ ਜ਼ਿਆਦਾ ਹੁੰਦੇ ਨੇ।
ਤਾਂ ਮਤਲਬ ਇਹ ਹੋਇਆ ਕਿ ਜੇ ਕਿਸੇ ਨੂੰ ਬਹੁਤ ਸਾਰੇ ਫੀਚਰ ਚਾਹੀਦੇ ਨੇ ਤੇ ਇੰਟਰਨੈਟ ਤੋਂ ਬਿਨਾਂ ਕੰਮ ਕਰਨਾ ਹੈ, ਤਾਂ ਆਫਲਾਈਨ ਟੂਲ ਵਧੀਆ ਹੈ, ਤੇ ਜੇ ਕਿਤੋਂ ਵੀ ਕੰਮ ਕਰਨਾ ਹੈ ਤੇ ਫਾਈਲਾਂ ਸਾਂਝੀਆਂ ਕਰਨੀਆਂ ਨੇ, ਤਾਂ ਆਨਲਾਈਨ, ਹੈ ਨਾ?
ਬਿਲਕੁਲ ਸਹੀ ਸਮਝੇ। ਇਹ ਇੱਕ ਬਹੁਤ ਵਧੀਆ 6 ਨੰਬਰ ਦਾ ਸਵਾਲ ਬਣ ਸਕਦਾ ਹੈ।
ਠੀਕ ਹੈ, ਤਾਂ ਹੁਣ ਸਾਡੇ ਕੋਲ ਔਜ਼ਾਰ ਆ ਗਏ ਨੇ। ਹੁਣ ਅਸੀਂ ਅੱਗੇ ਵਧਦੇ ਹਾਂ ਤੇ ਵੈਬ ਲਈ ਕੁਝ ਬਣਾਉਣ ਦੀ ਗੱਲ ਕਰਦੇ ਹਾਂ, ਤੇ ਇਸ ਦੇ ਲਈ ਵਰਤੋਂ ਹੁੰਦੀ ਹੈ HTML ਦੀ।
ਹਾਂਜੀ, HTML ਯਾਨੀ ਵੈਬ ਦੀ ਭਾਸ਼ਾ। ਇਸ ਦਾ ਸਾਰਾ ਕੰਮ ਟੈਗ ਤੇ ਚੱਲਦਾ ਹੈ, ਜਿਹੜੇ ਐਂਗੂਲਰ ਬ੍ਰੈਕਟਾਂ ਵਿੱਚ ਲਿਖੇ ਜਾਂਦੇ ਨੇ।
ਟੈਗ? ਇਹ ਕਿੰਨੀ ਤਰ੍ਹਾਂ ਦੇ ਹੁੰਦੇ ਨੇ?
ਇਹ ਮੋਟੇ ਤੌਰ ਤੇ ਦੋ ਤਰ੍ਹਾਂ ਦੇ ਹੁੰਦੇ ਨੇ। ਪਹਿਲੇ ਨੇ container tag.
Container tag ਮਤਲਬ?
ਕੰਟੇਨਰ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਜਿਸ ਵਿੱਚ ਕੁਝ ਪਾਇਆ ਜਾ ਸਕੇ। ਤਾਂ ਇਹਨਾਂ ਵਿੱਚ ਇੱਕ ਸ਼ੁਰੂ ਕਰਨ ਵਾਲਾ ਟੈਗ ਹੁੰਦਾ ਹੈ, ਜਿਵੇਂ P, ਤੇ ਇੱਕ ਬੰਦ ਕਰਨ ਵਾਲਾ P, ਤੇ ਸਾਰੀ ਸਮੱਗਰੀ ਇਹਨਾਂ ਦੇ ਵਿਚਕਾਰ ਆਉਂਦੀ ਹੈ।
ਅੱਛਾ, ਤੇ ਦੂਜੀ ਕਿਸਮ?
ਦੂਜੇ ਹੁੰਦੇ ਨੇ ਐਮਟੀ ਟੈਗ। ਇਹਨਾਂ ਨੂੰ ਬੰਦ ਕਰਨ ਦੀ ਲੋੜ ਨਹੀਂ ਪੈਂਦੀ। ਇਹ ਬਸ ਇੱਕ ਕੰਮ ਕਰਦੇ ਨੇ ਤੇ ਬਸ। ਜਿਵੇਂ BR tag, ਇਹ ਸਿਰਫ ਇੱਕ ਲਾਈਨ ਤੋੜਨ ਯਾਨੀ ਲਾਈਨ ਬ੍ਰੇਕ ਲਈ ਵਰਤਿਆ ਜਾਂਦਾ ਹੈ।
ਠੀਕ ਹੈ। ਹੁਣ ਜੇ ਅਸੀਂ ਆਪਣੇ ਵੈਬ ਪੇਜ ਨੂੰ ਥੋੜਾ ਸਜਾਉਣਾ ਹੋਵੇ, ਤਾਂ ਕਿਹੜੇ ਟੈਗ ਕੰਮ ਆਉਂਦੇ ਨੇ? ਸਰੋਤਾਂ ਵਿੱਚ ਫੌਂਟ ਤੇ ਬਾਡੀ ਟੈਗ ਦਾ ਜ਼ਿਕਰ ਹੈ।
ਹਾਂ, ਬਾਡੀ ਟੈਗ ਤਾਂ ਵੈਬ ਪੇਜ ਦਾ ਮੁੱਖ ਹਿੱਸਾ ਹੁੰਦਾ ਹੈ, ਜਿੱਥੇ ਸਭ ਕੁਝ ਦਿਸਦਾ ਹੈ। ਇਹਦੇ ਦੋ ਖਾਸ ਗੁਣ ਯਾਨੀ ਐਟਰੀਬਿਊਟ ਨੇ।
ਕਿਹੜੇ-ਕਿਹੜੇ?
ਇੱਕ ਹੈ BG colour, ਜਿਸ ਨਾਲ ਤੁਸੀਂ ਪੂਰੇ ਪੇਜ ਦਾ ਬੈਕਗ੍ਰਾਉਂਡ ਰੰਗ ਬਦਲ ਸਕਦੇ ਹੋ, ਤੇ ਦੂਜਾ ਹੈ ਟੈਕਸਟ, ਜਿਸ ਨਾਲ ਪੇਜ ਤੇ ਲਿਖੇ ਸਾਰੇ ਟੈਕਸਟ ਦਾ ਰੰਗ ਇੱਕੋ ਵਾਰੀ ਬਦਲਿਆ ਜਾ ਸਕਦਾ ਹੈ।
ਤੇ ਫੌਂਟ ਟੈਗ ਦਾ ਕੀ ਕੰਮ ਹੈ?
ਫੌਂਟ ਟੈਗ ਨਾਲ ਤੁਸੀਂ ਕਿਸੇ ਖਾਸ ਟੈਕਸਟ ਦਾ ਰੂਪ ਰੰਗ ਬਦਲ ਸਕਦੇ ਹੋ, ਜਿਵੇਂ ਉਸ ਦਾ ਆਕਾਰ ਯਾਨੀ ਸਾਈਜ਼, ਉਸ ਦਾ ਰੰਗ ਯਾਨੀ ਕਲਰ ਤੇ ਉਸ ਦਾ ਸਟਾਈਲ ਯਾਨੀ ਫੇਸ।
ਬਹੁਤ ਵਧੀਆ। ਹੁਣ ਮੰਨ ਲਓ ਜੇ ਸਾਨੂੰ ਡਾਟਾ ਨੂੰ ਇੱਕ ਢਾਂਚੇ ਵਿੱਚ ਦਿਖਾਣਾ ਹੋਵੇ, ਜਿਵੇਂ ਕੋਈ ਟਾਈਮ ਟੇਬਲ, ਤਾਂ ਕੀ ਕਰਾਂਗੇ?
ਉਸ ਦੇ ਲਈ HTML ਸਾਨੂੰ ਟੇਬਲ ਦੀ ਸਹੂਲਤ ਦਿੰਦਾ ਹੈ। ਟੇਬਲ ਡਾਟਾ ਨੂੰ ਕਤਾਰਾਂ ਯਾਨੀ ਰੋਜ਼ ਤੇ ਕਾਲਮਾਂ ਯਾਨੀ ਕਾਲਮਸ ਵਿੱਚ ਦਿਖਾਉਂਦਾ ਹੈ।
ਇਹ ਬਣਾਉਣ ਲਈ ਕਿਹੜੇ ਟੈਗ ਵਰਤੇ ਜਾਂਦੇ ਨੇ?
ਸਭ ਤੋਂ ਪਹਿਲਾਂ ਟੇਬਲ ਟੈਗ ਨਾਲ ਟੇਬਲ ਸ਼ੁਰੂ ਹੁੰਦਾ ਹੈ, ਫਿਰ TR tag ਨਾਲ ਨਵੀਂ ਕਤਾਰ ਬਣਾਈ ਜਾਂਦੀ ਹੈ ਤੇ ਉਸ ਕਤਾਰ ਦੇ ਅੰਦਰ TD tag ਨਾਲ ਡਾਟਾ ਦੇ ਸੈੱਲ ਬਣਦੇ ਨੇ।
ਤੇ ਇਹ ਸੈੱਲ ਪੈਡਿੰਗ ਕੀ ਚੀਜ਼ ਹੈ?
ਸੈੱਲ ਪੈਡਿੰਗ ਇੱਕ ਗੁਣ ਹੈ ਜਿਹੜਾ ਸੈੱਲ ਦੇ ਬਾਰਡਰ ਤੇ ਉਸ ਦੇ ਅੰਦਰ ਲਿਖੇ ਡਾਟਾ ਵਿੱਚ ਥੋੜੀ ਜਿਹੀ ਖਾਲੀ ਥਾਂ ਬਣਾ ਦਿੰਦਾ ਹੈ, ਤਾਂ ਜੋ ਸਭ ਕੁਝ ਸਾਫ਼-ਸਾਫ਼ ਦਿਸੇ।
ਠੀਕ ਹੈ। ਤੇ ਜੇਕਰ ਸਾਨੂੰ ਜਾਣਕਾਰੀ ਇੱਕ ਸੂਚੀ, ਮਤਲਬ ਲਿਸਟ ਦੇ ਰੂਪ 'ਚ ਦਿਖਾਣੀ ਹੋਵੇ?
ਉਸ ਦੇ ਲਈ ਦੋ ਤਰ੍ਹਾਂ ਦੀਆਂ ਲਿਸਟਾਂ ਹੁੰਦੀਆਂ ਨੇ, ਤੇ ਇਹ ਵੀ ਇੱਕ ਬਹੁਤ ਮਹੱਤਵਪੂਰਨ ਸਵਾਲ ਹੈ।
ਅੱਛਾ।
ਹਾਂਜੀ, ਪਹਿਲੀ ਹੈ ਆਰਡਰਡ ਲਿਸਟ, ਜਿਸ ਨੂੰ OL tag ਨਾਲ ਬਣਾਇਆ ਜਾਂਦਾ ਹੈ। ਇਹ ਨੰਬਰ ਵਾਲੀ ਲਿਸਟ ਹੁੰਦੀ ਹੈ, 1 2 3।
ਇਹ ਉਦੋਂ ਵਰਤੀ ਜਾਂਦੀ ਹੈ ਜਦੋਂ ਚੀਜ਼ਾਂ ਦਾ ਕ੍ਰਮ ਯਾਨੀ ਆਰਡਰ ਜ਼ਰੂਰੀ ਹੋਵੇ।
ਜਿਵੇਂ ਚਾਲ ਪੜਾਉਣ ਦੇ ਸਟੈਪਸ ਹੈ।
ਬਿਲਕੁਲ। ਤੇ ਦੂਜੀ ਹੈ ਅਨਆਰਡਰਡ ਲਿਸਟ, ਜਿਸ ਨੂੰ UL tag ਨਾਲ ਬਣਾਇਆ ਜਾਂਦਾ ਹੈ। ਇਹ ਬੁਲਟ ਵਾਲੀ ਲਿਸਟ ਹੁੰਦੀ ਹੈ। ਇਹ ਉਦੋਂ ਵਰਤੀ ਜਾਂਦੀ ਹੈ ਜਦੋਂ ਚੀਜ਼ਾਂ ਦੇ ਕ੍ਰਮ ਦਾ ਕੋਈ ਮਹੱਤਵ ਨਾ ਹੋਵੇ।
ਜਿਵੇਂ ਘਰ ਦੇ ਸਾਮਾਨ ਦੀ ਲਿਸਟ।
ਸਹੀ।
ਬਹੁਤ ਵਧੀਆ। ਹੁਣ ਅਸੀਂ ਆਪਣੇ ਸਫ਼ਰ ਦੇ ਤੀਜੇ ਤੇ ਆਖਰੀ ਪੜਾਅ ਤੇ ਆ ਗਏ ਹਾਂ, ਡਿਜ਼ਾਈਨ ਅਤੇ ਪ੍ਰਕਾਸ਼ਨ। ਇੱਥੇ ਗੱਲ ਵਿਜ਼ੂਅਲਸ ਯਾਨੀ ਗ੍ਰਾਫਿਕਸ ਦੀ ਆਉਂਦੀ ਹੈ। ਸਰੋਤ ਵੈਕਟਰ ਤੇ ਬਿਟਮੈਪ ਗ੍ਰਾਫਿਕਸ ਦੇ ਫਰਕ ਨਾਲ ਸ਼ੁਰੂ ਹੁੰਦੇ ਨੇ।
ਹਾਂ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ। ਇਹ ਦੋਵੇਂ ਬੁਨਿਆਦੀ ਤੌਰ ਤੇ ਵੱਖਰੀਆਂ ਚੀਜ਼ਾਂ ਨੇ। ਵੈਕਟਰ ਗ੍ਰਾਫਿਕਸ ਗਿਣਤ ਦੇ ਫਾਰਮੂਲਿਆਂ ਨਾਲ ਬਣਦੇ ਨੇ, ਜਿਵੇਂ ਲਾਈਨਾਂ, ਚੱਕਰ ਆਦਿ।
ਇਸ ਦਾ ਕੀ ਫਾਇਦਾ ਹੈ?
ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਇਹਨਾਂ ਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ, ਇਹਨਾਂ ਦੀ ਕੁਆਲਿਟੀ ਖਰਾਬ ਨਹੀਂ ਹੁੰਦੀ। ਇਹ ਕਦੇ ਧੁੰਦਲੇ ਨਹੀਂ ਹੁੰਦੇ। ਇਸ ਲਈ ਲੋਗੋ ਵਗੈਰਾ ਹਮੇਸ਼ਾ ਵੈਕਟਰ ਵਿੱਚ ਬਣਾਏ ਜਾਂਦੇ ਨੇ।
ਅੱਛਾ, ਤੇ ਬਿਟਮੈਪ ਗ੍ਰਾਫਿਕਸ?
ਬਿਟਮੈਪ ਗ੍ਰਾਫਿਕਸ ਕੀ ਕਹਿੰਦੇ ਨੇ, ਪਿਕਸਲਸ ਦੇ ਬਣੇ ਹੁੰਦੇ ਨੇ। ਪਿਕਸਲਸ ਮਤਲਬ ਰੰਗਦਾਰ ਛੋਟੇ-ਛੋਟੇ ਡੱਬੇ। ਸਾਡੇ ਫੋਨ ਜਾਂ ਕੈਮਰੇ ਤੋਂ ਖਿੱਚੀ ਹਰ ਫੋਟੋ ਇੱਕ ਬਿਟਮੈਪ ਹੁੰਦੀ ਹੈ।
ਤਾਂ ਫਿਰ ਜਦੋਂ ਅਸੀਂ ਕਿਸੇ ਛੋਟੀ ਫੋਟੋ ਨੂੰ ਵੱਡਾ ਕਰਦੇ ਹਾਂ ਤੇ ਉਹ ਫਟ ਜਾਂਦੀ ਹੈ, ਧੁੰਦਲੀ ਹੋ ਜਾਂਦੀ ਹੈ।
ਹਾਂ, ਉਸ ਨੂੰ ਪਿਕਸਲੇਸ਼ਨ ਕਹਿੰਦੇ ਨੇ, ਕਿਉਂਕਿ ਕੰਪਿਊਟਰ ਉਹਨਾਂ ਛੋਟੇ-ਛੋਟੇ ਡੱਬਿਆਂ ਨੂੰ ਖਿੱਚ ਕੇ ਵੱਡਾ ਕਰ ਰਿਹਾ ਹੁੰਦਾ ਹੈ, ਜਿਸ ਨਾਲ ਕੁਆਲਿਟੀ ਖਰਾਬ ਹੋ ਜਾਂਦੀ ਹੈ।
ਠੀਕ ਹੈ, ਸਮਝ ਗਿਆ। ਹੁਣ ਪੇਸ਼ੇਵਰ ਡਿਜ਼ਾਈਨ ਲਈ ਕਿਹੜੇ ਟੂਲ ਵਰਤੇ ਜਾਂਦੇ ਨੇ? ਸਰੋਤਾਂ ਵਿੱਚ DTP ਦਾ ਜ਼ਿਕਰ ਹੈ।
DTP ਯਾਨੀ ਡੈਸਕਟਾਪ ਪਬਲਿਸ਼ਿੰਗ। ਇਹ ਉਹ ਪ੍ਰੋਗਰਾਮ ਨੇ ਜਿਨ੍ਹਾਂ ਵਿੱਚ ਕਿਤਾਬਾਂ, ਮੈਗਜ਼ੀਨਾਂ, ਪੋਸਟਰ ਵਗੈਰਾ ਡਿਜ਼ਾਈਨ ਹੁੰਦੇ ਨੇ। ਦੋ ਮੁੱਖ ਉਦਾਹਰਣਾਂ ਨੇ, ਅਡੋਬ ਫੋਟੋਸ਼ਾਪ ਤੇ ਕੋਰਲ ਡਰਾ।
ਇਹਨਾਂ ਵਿੱਚ ਕੀ ਫਰਕ ਹੈ?
ਫੋਟੋਸ਼ਾਪ, ਜਿਵੇਂ ਨਾਮ ਤੋਂ ਪਤਾ ਲੱਗਦਾ ਹੈ, ਮੁੱਖ ਤੌਰ ਤੇ ਫੋਟੋਆਂ ਯਾਨੀ ਬਿਟਮੈਪ ਤਸਵੀਰਾਂ ਨੂੰ ਐਡਿਟ ਕਰਨ ਲਈ ਹੈ, ਜਦਕਿ ਕੋਰਲ ਡਰਾ ਇੱਕ ਵੈਕਟਰ ਗ੍ਰਾਫਿਕਸ ਐਡੀਟਰ ਹੈ ਜੋ ਲੋਗੋ ਤੇ ਡਰਾਇੰਗ ਬਣਾਉਣ ਲਈ ਵਰਤਿਆ ਜਾਂਦਾ ਹੈ।
ਤਾਂ ਫਿਰ MS Word ਤੇ DTP software ਵਿੱਚ ਕੀ ਫਰਕ ਹੋਇਆ? ਦੋਵਾਂ ਵਿੱਚ ਹੀ ਤਾਂ ਲਿਖਦੇ ਹਾਂ ਤੇ ਤਸਵੀਰਾਂ ਪਾਉਂਦੇ ਹਾਂ।
ਇਹਨਾਂ ਦਾ ਮਕਸਦ ਵੱਖਰਾ ਹੈ। MS Word ਇੱਕ ਤਰ੍ਹਾਂ ਨਾਲ ਲਿਖਣ ਲਈ ਬਣਿਆ ਹੈ, ਜਿਵੇਂ ਚਿੱਠੀਆਂ, ਰਿਪੋਰਟਾਂ, ਪਰ DTP software ਜਿਵੇਂ Adobe PageMaker design ਕਰਨ ਲਈ ਬਣਿਆ ਹੈ।
ਇਸ ਨੂੰ ਥੋੜਾ ਹੋਰ ਸਮਝਾਓ।
ਦੇਖੋ, MS Word ਵਿੱਚ ਟੈਕਸਟ ਸਿੱਧਾ ਪੇਜ ਤੇ ਲਿਖਿਆ ਜਾਂਦਾ ਹੈ, ਪਰ DTP ਵਿੱਚ ਟੈਕਸਟ ਲਿਖਣ ਲਈ ਟੈਕਸਟ ਫਰੇਮ ਜਾਂ ਟੈਕਸਟ ਬਾਕਸ ਦੀ ਵਰਤੋਂ ਹੁੰਦੀ ਹੈ, ਜਿਸ ਨੂੰ ਤੁਸੀਂ ਪੇਜ ਤੇ ਕਿਤੇ ਵੀ ਰੱਖ ਸਕਦੇ ਹੋ। ਇਸ ਨਾਲ ਡਿਜ਼ਾਈਨ ਤੇ ਪੂਰਾ ਕੰਟਰੋਲ ਮਿਲਦਾ ਹੈ।
ਬਹੁਤ ਵਧੀਆ। ਤੇ ਹੁਣ ਆਖਰੀ ਗੱਲ, ਜਦੋਂ ਸਭ ਕੁਝ ਬਣ ਗਿਆ ਤਾਂ ਉਸ ਨੂੰ ਕਾਗਜ਼ ਤੇ ਛਾਪਣ ਲਈ ਪ੍ਰਿੰਟਰ ਚਾਹੀਦਾ ਹੈ।
ਹਾਂ, ਤੇ ਪ੍ਰਿੰਟਰ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੰਪੈਕਟ ਤੇ ਨਾਨ ਇੰਪੈਕਟ।
ਇੰਪੈਕਟ?
ਹਾਂ, ਇੰਪੈਕਟ ਮਤਲਬ ਟਕਰਾਓ। ਇਹ ਪ੍ਰਿੰਟਰ ਕਾਗਜ਼ ਨਾਲ ਸਰੀਰਕ ਟਕਰਾਅ ਕਰਕੇ ਛਾਪਦੇ ਨੇ, ਜਿਵੇਂ ਇੱਕ ਟਾਈਪਰਾਈਟਰ।
ਇਹ ਬਹੁਤ ਸ਼ੋਰ ਕਰਦੇ ਨੇ ਤੇ ਹੌਲੀ ਹੁੰਦੇ ਨੇ, ਜਿਵੇਂ ਕਿ ਡਾਟ ਮੈਟ੍ਰਿਕਸ ਪ੍ਰਿੰਟਰ।
ਤੇ ਨਾਨ ਇੰਪੈਕਟ?
ਇਹ ਕਾਗਜ਼ ਨੂੰ ਛੂਏ ਬਿਨਾਂ ਛਾਪਦੇ ਨੇ, ਜਾਂ ਤਾਂ ਸਿਆਹੀ ਦੀ ਸਪਰੇਅ ਕਰਕੇ ਜਾਂ ਗਰਮੀ ਨਾਲ ਪਾਊਡਰ ਚਿਪਕਾ ਕੇ। ਇਹ ਤੇਜ਼, ਸ਼ਾਂਤ ਤੇ ਬਿਹਤਰ ਕੁਆਲਿਟੀ ਵਾਲੇ ਹੁੰਦੇ ਨੇ, ਜਿਵੇਂ ਕਿ ਲੇਜ਼ਰ ਤੇ ਇੰਕਜੈਟ ਪ੍ਰਿੰਟਰ, ਜੋ ਅਸੀਂ ਅੱਜਕੱਲ੍ਹ ਘਰਾਂ ਵਿੱਚ ਵਰਤਦੇ ਹਾਂ।
ਤਾਂ ਇਸ ਸਾਰੇ ਸਫ਼ਰ ਦਾ ਨਿਚੋੜ ਕੀ ਨਿਕਲਿਆ? ਆਓ ਪ੍ਰੀਖਿਆ ਲਈ ਮੁੱਖ ਨੁਕਤਿਆਂ ਨੂੰ ਦੁਹਰਾਈਏ।
ਬਿਲਕੁਲ। ਤਾਂ ਸੰਖੇਪ ਵਿੱਚ ਇਹ ਗੱਲਾਂ ਯਾਦ ਰੱਖਣ ਵਾਲੀਆਂ ਨੇ। ਪਹਿਲਾ, ਸਾਫਟਵੇਅਰ ਦੋ ਤਰ੍ਹਾਂ ਦਾ ਹੈ: ਸਿਸਟਮ, ਜੋ ਕੰਪਿਊਟਰ ਚਲਾਉਂਦਾ ਹੈ, ਤੇ ਐਪਲੀਕੇਸ਼ਨ, ਜੋ ਸਾਡੇ ਕੰਮ ਕਰਦਾ ਹੈ।
ਦੂਜਾ, ਆਨਲਾਈਨ ਟੂਲ ਕਿਤੋਂ ਵੀ ਕੰਮ ਕਰਨ ਦੀ ਸਹੂਲਤ ਦਿੰਦੇ ਨੇ, ਪਰ ਇੰਟਰਨੈਟ ਤੇ ਨਿਰਭਰ ਨੇ, ਜਦਕਿ ਆਫਲਾਈਨ ਟੂਲ ਬਿਨਾਂ ਇੰਟਰਨੈਟ ਦੇ ਚੱਲਦੇ ਨੇ।
ਤੀਜਾ, HTML tag ਜਿਵੇਂ ਟੇਬਲ, UL, body web page ਦਾ ਢਾਂਚਾ ਤੇ ਡਿਜ਼ਾਈਨ ਤਿਆਰ ਕਰਦੇ ਨੇ।
ਚੌਥਾ, ਵੈਕਟਰ ਗ੍ਰਾਫਿਕਸ ਲੋਗੋ ਲਈ ਤੇ ਬਿਟਮੈਪ ਗ੍ਰਾਫਿਕਸ ਫੋਟੋਆਂ ਲਈ ਵਿੱਚ ਫਰਕ ਸਮਝਣਾ ਜ਼ਰੂਰੀ ਹੈ। ਵੈਕਟਰ ਕਦੇ ਫਟਦੇ ਨਹੀਂ।
ਤੇ ਪੰਜਵਾਂ, ਪੇਸ਼ੇਵਰ ਲੇਆਊਟ ਲਈ DTP software word ਪ੍ਰੋਸੈਸਰਾਂ ਨਾਲੋਂ ਕਿਤੇ ਵੱਧ ਸ਼ਕਤੀਸ਼ਾਲੀ ਹਨ।
ਅਸੀਂ ਉਮੀਦ ਕਰਦੇ ਹਾਂ ਕਿ ਇਸ ਚਰਚਾ ਨੇ 10ਵੀਂ ਜਮਾਤ ਦੇ ਕੰਪਿਊਟਰ ਸਾਇੰਸ ਦੇ ਇਮਤਿਹਾਨ ਲਈ ਤੁਹਾਡੀ ਤਿਆਰੀ ਨੂੰ ਆਸਾਨ ਬਣਾ ਦਿੱਤਾ ਹੋਵੇਗਾ।
ਤੇ ਅੰਤ ਵਿੱਚ ਵਿਦਿਆਰਥੀਆਂ ਲਈ ਇੱਕ ਸਵਾਲ ਛੱਡ ਕੇ ਜਾ ਰਿਹਾ ਹਾਂ। ਜਿਵੇਂ ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ AI ਦੇ ਟੂਲਸ ਹੋਰ ਤਾਕਤਵਰ ਹੋ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ, ਭਵਿੱਖ ਵਿੱਚ ਵੈਬ ਡਿਜ਼ਾਈਨ ਤੇ ਗ੍ਰਾਫਿਕ ਡਿਜ਼ਾਈਨ ਦੀ ਪ੍ਰਕਿਰਿਆ ਕਿਵੇਂ ਬਦਲੇਗੀ? ਕੀ ਇੱਕ ਦਿਨ ਸਾਨੂੰ HTML code ਹੱਥੀਂ ਲਿਖਣ ਦੀ ਲੋੜ ਪਵੇਗੀ ਜਾਂ ਕੀ AI ਸਾਡੇ ਲਈ ਸਾਰਾ ਕੰਮ ਕਰੇਗਾ?
ਇਸ ਤੇ ਜ਼ਰੂਰ ਸੋਚਣਾ ਤੇ ਯਾਦ ਰੱਖਣਾ, ਇਸ ਜਾਣਕਾਰੀ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਤੇ ਹੋਰ ਵਿੱਦਿਅਕ ਸਮੱਗਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵਾਰ ਮਿਲਦੇ ਹਾਂ।